ਥੰਮੁ ਪਾੜ ਕੇ ਹਰੀ ਜਦੋਂ ਆਇਆ, ਮਾਨੀਆਂ ਦਾ ਮਾਨ ਤੋੜਿਆ। ਥੰਮੁ ਪਾੜ ਕੇ ਹਰੀ ਜਦੋਂ ਆਇਆ, ਮਾਨੀਆਂ ਦਾ ਮਾਨ ਤੋੜਿਆ। ਥੰਮੁ ਪਾੜ ਕੇ ਹਰੀ ਜਦੋਂ, ਮਾਨੀਆਂ ਦਾ ਮਾਨ, ਥੰਮੁ ਪਾੜ ਕੇ ਹਰੀ ਜਦੋਂ, ਮਾਨੀਆਂ ਦਾ ਮਾਨ, ਨਹੁੰਆਂ ਨਾਲ ਪਾੜਤਾ ਭਗਤਾਂ ਦਾ ਦੋਖੀ ਜਿਹੜਾ। ਨਹੁੰਆਂ ਨਾਲ ਪਾੜਤਾ ਭਗਤਾਂ ਦਾ ਦੋਖੀ ਜਿਹੜਾ। ਨਹੁੰਆਂ ਨਾਲ ਪਾੜਤਾ ਭਗਤਾਂ ਦਾ, ਹੋ ਨਹੁੰਆਂ ਨਾਲ ਪਾੜਤਾ ਭਗਤਾਂ ਦਾ ਦੋਖੀ, ਨਹੁੰਆਂ ਨਾਲ ਪਾੜਤਾ ਭਗਤਾਂ ਦਾ, ਨਹੁੰਆਂ ਨਾਲ ਪਾੜਤਾ ਭਗਤਾਂ ਦਾ। ਕਿਤੇ ਮੱਥਾ ਨਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੇਗਾ। ਕਿਤੇ ਮੱਥਾ ਨਾ ਫਕੀਰਾਂ ਨਾਲ, ਲੇਖਾ ਦੇਣਾ ਔਖਾ। ਕਿਤੇ ਮੱਥਾ ਨਾ ਗਰੀਬਾਂ ਨਾਲ ਲਾਈਏ, ਲੇਖਾ ਦੇਣਾ। ਕਿਤੇ ਮੱਥਾ ਨਾ ਗਰੀਬਾਂ ਨਾਲ ਲਾਈਏ, ਲੇਖਾ ਦੇਣਾ। ਥੰਮੁ ਉਪਾੜਿ ਹਰਿ ਆਪ ਦਿਖਾਇਆ, ਅਹੰਕਾਰੀ ਦੈਂਤ ਮਾਰ ਪਚਾਇਆ। ਸੋ ਗੁਰੂ ਪਿਆਰਿਓ, ਮਹਾਰਾਜ ਦੀ ਗੁਰਬਾਣੀ ਸਮਝਾ ਰਹੀ ਕਿ ਥੰਮੁ ਪਾੜ ਕੇ ਜਦੋਂ ਪਰਮੇਸ਼ਰ ਨਰਸਿੰਘ ਰੂਪ ਧਾਰ ਕੇ ਆਇਆ, ਸੋ ਜਿਹੜਾ ਹੰਕਾਰ ਕਰਦਾ ਸੀ ਆਪਣੀ ਤਾਕਤ ਦਾ ਹਰਨਾਕਸ਼, ਕਹਿੰਦੇ ਉਹਨੂੰ ਨਹੁੰਆਂ ਦੇ ਨਾਲ ਪਾੜਤਾ, ਕਿਉਂਕਿ ਭਗਤਾਂ ਦਾ ਦੋਖੀ ਸੀ ਨਾ। ਸੋ ਬਹੁਤ ਕਹਿੰਦੇ ਭਗਤ ਪ੍ਰਹਿਲਾਦ ਨੂੰ ਤੰਗ ਕੀਤਾ ਸੀ, ਪਰੇਸ਼ਾਨ ਕੀਤਾ। ਸੋ ਭਗਤਾਂ ਨੂੰ ਦੁੱਖ ਪਹੁੰਚਾਉਂਦਾ ਸੀ। ਸੋ ਬੜਾ ਵੱਡਾ ਕਹਿੰਦੇ ਦੁੱਖ ਪਹੁੰਚਾਉਣ ਦਾ ਯਤਨ ਕੀਤਾ, ਪਰ ਪਰਮੇਸ਼ਰ ਨੇ ਨਹੁੰਆਂ ਦੇ ਨਾਲ ਪਾੜਿਆ। ਸੋ ਆਪਣੇ ਭਗਤ ਦੀ ਰਾਖੀ ਕੀਤੀ ਪਰਮੇਸ਼ਰ ਨੇ। ਸੋ ਇਸੇ ਤਰ੍ਹਾਂ ਮਹਾਰਾਜ ਦੀ ਗੁਰਬਾਣੀ ਸਮਝਾਉਂਦੀ, ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮੈਂ ਸਾੜੀ, ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕੋ ਰਾਖਣਹਾਰ। ਕਹਿੰਦੇ ਜਿਹੜਾ ਗਰੀਬਾਂ ਤੇ ਖਿਝਦਾ ਨਾ, ਸੋ ਗਰੀਬਾਂ ਨਾਲ ਧੱਕਾ ਕਰਦਾ, ਸੋ ਕਹਿੰਦੇ ਉਹਨੂੰ ਪਰਮਾਤਮਾ ਫਿਰ ਦੋਜ਼ਖ ਦੀ ਅੱਗ ਵਿੱਚ ਸਾੜਦਾ। ਸੋ ਉਹਨੂੰ ਫਿਰ ਕਹਿੰਦੇ ਉਹ ਆਪਣੀ ਪਹਿਲਾਂ ਤੇ ਆਪ ਹੀ ਸੜਦਾ ਈਰਖਾ ਦੀ ਅੱਗ ਦੇ ਵਿੱਚ। ਸੋ ਉਸ ਤੋਂ ਬਾਅਦ ਵੀ ਕਹਿੰਦੇ ਉਹਨੇ ਫਿਰ ਦੋਜ਼ਖ ਦੀ ਅੱਗ ਵਿੱਚ ਸੜਨਾ। ਸੋ ਜਿਹੜਾ ਗਰੀਬਾਂ ਦੀ ਉੱਪਰ ਜਿਹੜਾ ਖਿੱਝਦਾ, ਗਰੀਬਾਂ ਨਾਲ ਧੱਕਾ ਕਰਦਾ, ਗਰੀਬਾਂ ਉੱਪਰ ਜੇ ਖਿੰਝੈ ਦਾੜੀ, ਪਾਰ ਬ੍ਰਹਮ ਸਾ ਅਗਨ ਮੈਂ ਸਾੜੀ। ਸੋ ਉਹਨੂੰ ਅੱਗ ਦੇ ਵਿੱਚ ਸੜਨਾ ਪੈਂਦਾ। ਸੋ ਬਹੁਤ ਦੁੱਖ ਭੋਗਣਾ ਪੈਂਦਾ। ਸੋ ਇਸੇ ਕਰਕੇ ਕਹਿੰਦੇ ਕਦੀ ਗਰੀਬ ਦੀ ਹਾਅ ਨਹੀਂ ਲੈਣੀ ਚਾਹੀਦੀ। ਕਹਿੰਦੇ ਐ ਇਨਸਾਨ ਗਰੀਬ ਕੋ ਮਤ ਸਤਾ, ਵੋ ਰੋ ਦੇਗਾ। ਕਹਿੰਦੇ ਜੇ ਤੂੰ ਗਰੀਬ ਨੂੰ ਸਤਾਏਂਗਾ, ਉਹਦਾ ਜ਼ੋਰ ਤੇ ਕੋਈ ਚੱਲਣਾ ਨਹੀਂ। ਕਹਿੰਦੇ ਬਸ ਉਹਨੇ ਰੋ ਦੇਣਾ, ਉਹਦੀਆਂ ਭੁੱਬਾਂ ਨਿਕਲ ਜਾਣੀਆਂ। ਤੇ ਕਹਿੰਦੇ ਜੇ ਉਹ ਰੋ ਪਿਆ, ਉਹਦੀ ਹਾਅ ਨਿਕਲ ਗਈ ਮਨ ਦੇ ਵਿੱਚੋਂ, ਫਿਰ ਕਹਿੰਦੇ ਜਦੋਂ ਮਾਲਕ ਨੂੰ ਪਤਾ ਲੱਗਿਆ ਨਾ ਪਰਮੇਸ਼ਰ ਨੂੰ, ਕਹਿੰਦੇ ਉਹਨੇ ਫਿਰ ਪਤਾ ਕੀ ਕਰਨਾ? ਐ ਇਨਸਾਨ ਗਰੀਬ ਕੋ ਮਤ ਸਤਾ, ਵੋ ਰੋ ਦੇਗਾ। ਕਹਿੰਦੇ ਜਬ ਮਾਲਕ ਕੋ ਪਤਾ ਲੱਗਾ ਤੋ ਤੁਝੇ ਜੜ ਸੇ ਖੋਦੇਗਾ। ਕਹਿੰਦੇ ਉਹਨੇ ਜੜ੍ਹਾਂ ਪੱਟ ਦੇਣੀਆਂ ਪਰਮੇਸ਼ਰ ਨੇ ਤੇਰੀਆਂ, ਜੇ ਕਿਸੇ ਗਰੀਬ ਦੀ ਹਾਅ ਲੱਗ ਗਈ। ਇਸੇ ਕਰਕੇ ਹਾਅ ਤੋਂ ਬਚਣਾ ਚਾਹੀਦਾ। ਸੋ ਕਿਸੇ ਦਾ ਦਿਲ ਦੁਖਾਉਣਾ ਨਹੀਂ ਚਾਹੀਦਾ। ਸੋ ਆਪਾਂ ਤੇ ਸੇਵਾ ਕਰਦਿਆਂ ਵੀ ਦਿਲ ਦੁਖਾਉਂਦੇ ਫਿਰਦੇ ਹਾਂ। ਸੋ ਗੁਰੂ ਪਿਆਰੇ, ਗੁਰੂ ਘਰ ਆ ਕੇ ਵੀ ਬੰਦਾ ਇੱਕ ਦੂਜੇ ਦਾ ਦਿਲ ਦੁਖਾਉਂਦਾ ਫਿਰਦਾ। ਸੋ ਦੱਸੋ ਇੱਦਾਂ ਦੇ ਬੰਦਿਆਂ ਦਾ ਕੀ ਬਣੇਗਾ? ਸੋ ਜਿਹੜੇ ਗੁਰੂ ਘਰ ਆ ਕੇ ਵੀ ਨਹੀਂ ਮੁੜਦੇ, ਸੋ ਇੱਥੇ ਸੇਵਾ ਸਿਮਰਨ ਕਰਦਿਆਂ ਹੋਇਆਂ ਵੀ ਇੱਕ ਦੂਜੇ ਨੂੰ ਗੁਰੂ ਪਿਆਰੇ ਸੋ ਤੰਗ ਕਰਦੇ ਆ, ਪਰੇਸ਼ਾਨ ਕਰਦੇ। ਸੋ ਆਓ ਸਮਝੋ ਇਸ ਗੱਲ ਨੂੰ ਕਿ ਸੇਵਾ ਸਿਮਰਨ ਜੇ ਕਰਨੇ, ਮੂੰਹ ਧਿਆਨ ਹੋਣ ਕੇ ਕਰੋ। ਸੋ ਇਹ ਨਹੀਂ ਕਿ ਕੌਣ ਆਇਆ, ਕੌਣ ਗਿਆ, ਕੌਣ ਕੀ ਕਰਦਾ, ਉਹਨੇ ਥੋੜ੍ਹੀ ਕੀਤੀ, ਉਹਨੇ ਬਾਹਲੀ ਕੀਤੀ। ਸੋ ਜੇ ਇਹਨਾਂ ਚੱਕਰਾਂ 'ਚ ਪੈ ਗਏ ਫਿਰ ਸੋ ਕਈ ਵਾਰੀ ਬੰਦੇ ਨੂੰ ਲੇਖਾ ਦੇਣਾ ਔਖਾ ਹੋ ਜਾਂਦਾ। ਸੋ ਇਸ ਕਰਕੇ ਆਪਣੇ ਲੇਖਾਂ ਵੱਲ ਧਿਆਨ ਰੱਖੋ, ਆਪਣੇ ਜਿਹੜੇ ਕਰਮ ਨੇ ਉਹ ਸੁੱਧ ਰੱਖੋ। ਸੋ ਜੇ ਦੂਜੇ ਵੱਲ ਧਿਆਨ ਦਿੰਦੇ ਰਹਿ ਗਏ, ਸੋ ਕਈ ਵਾਰੀ ਗੁਰੂ ਪਿਆਰਿਓ ਬਹੁਤ ਕੰਮ ਫਿਰ ਪੁੱਠਾ ਹੀ ਹੋ ਜਾਂਦਾ। ਸੋ ਪੜ੍ਹੋ ਸਾਰੇ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ।